ਘਰ ਤੁਸੀਂ ਦੇਖ ਸਕਦੇ ਹੋ ਕਿ ਬੰਨ੍ਹ ਆ ਜਿਹੜਾ ਉਹ ਲਾਇਆ ਹੋਇਆ, ਕਿਉਂਕਿ ਪਾਣੀ ਦਾ ਵਹਾਅ ਵੀ ਜ਼ਿਆਦਾ ਅੱਗੇ ਨਾਲੋਂ ਤੇ ਪਾਣੀ ਅੱਗੇ ਨਾਲੋਂ ਵੱਧ ਵੀ ਗਿਆ। ਤਾਂ ਲੋਕਾਂ ਨੇ ਆਪਣੇ ਘਰ ਬਚਾਉਣ ਦੇ ਲਈ ਬੰਨ੍ਹ ਲਾਏ ਹੋਏ ਆ, ਪਰ ਸਰਕਾਰ ਦੇ ਵੱਲੋਂ ਸਿਰਫ ਦਿਖਾਵਾ ਕੀਤਾ ਜਾ ਰਿਹਾ। ਲੋਕ ਆਪਣਾ ਪ੍ਰਬੰਧ ਆ ਜਿਹੜਾ ਉਹ ਆਪਣੇ ਹੀ ਤੌਰ ਤੇ ਕਰ ਰਹੇ ਆ। ਮਾਤਾ ਜੀ, ਕਦੋਂ ਕੁ ਦੇ ਫਸੇ ਹੋਏ ਹੋ ਇਸ ਪਾਣੀ ਦੇ ਵਿੱਚ?
ਇਹ ਮਹੀਨਾ ਹੋ ਗਿਆ।
ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈਗਾ?
ਆ ਜਿਵੇਂ ਤੂੰ ਮੈਂ ਕੋਈ ਖਾ ਦੇ ਜਾਂਦੇ ਨੇ ਤੇ ਗੁਜ਼ਾਰਾ ਕਰੀ ਜਾਂਦੇ ਆ।
ਜ਼ਮੀਨ ਡੁੱਬ ਗਈ ਸਾਰੀ?
ਹਾਂਜੀ, ਸਾਰੀ ਡੁੱਬ ਗਈ।
ਕਿੰਨੀ ਪੈਲੀ ਸੀ ਤੁਹਾਡੇ ਕੋਲੇ?
ਸਾਡੇ ਕੋਲ ਹੈਗੀ ਸੀ 10 ਕਿੱਲੇ ਪੈਲੀ।
ਕਿੰਨਾ ਕੁ ਪਾਣੀ ਆ ਹੁਣ ਇਸ ਟਾਈਮ?
ਇਸ ਟਾਈਮ ਸਿਰ ਤੋਂ ਉੱਪਰ ਪਾਣੀ ਹੈ।
ਇੱਧਰ ਤੁਹਾਡੇ ਜੋ ਐਮਐਲਏ ਨੇ, ਉਹਨਾਂ ਨੇ ਆ ਕੇ ਦੁੱਖ ਤਕਲੀਫਾਂ ਸੁਣੀਆਂ ਤੁਹਾਡੀਆਂ?
ਕੋਈ ਨਹੀਂ ਉਹਨਾਂ ਸੁਣੀ।
ਤਾਂ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕਦੋਂ ਕੁ ਦੇ ਫਸੇ ਹੋਏ ਹੋ ਇਸ ਪਾਣੀ ਦੇ ਵਿੱਚ?
ਇਹ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਹਾਂਜੀ।
ਕਿੰਨਾ ਕੁ ਪਾਣੀ ਆ ਹੁਣ ਇਸ ਟਾਈਮ?
ਇਸ ਟਾਈਮ ਸਿਰ ਤੋਂ ਉੱਪਰ ਪਾਣੀ ਹੈ।
ਜੀ।
ਆਹ ਇੱਥੇ ਟਾਹਣੀਆਂ ਟਾਹਣੀਆਂ ਤੇ।
ਜੀ।
ਹਾਂਜੀ।
ਅੱਗੇ ਵੀ ਹੈਗੀਆਂ ਢਾਣੀਆਂ ਕੋਈ?
ਅੱਗੇ ਹੈਗੀਆਂ ਨੇ, ਇਸ ਤੋਂ ਅੱਗੇ ਪਿੰਡ ਹੈਗਾ ਹੈ।
ਜੀ, ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈਗਾ?
ਆ ਜਿਵੇਂ ਤੂੰ ਮੈਂ ਕੋਈ ਖਾ ਦੇ ਜਾਂਦੇ ਨੇ ਤੇ ਗੁਜ਼ਾਰਾ ਕਰੀ ਜਾਂਦੇ ਆ।
ਹੂੰ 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 ਹੈਲੀਕਾਪਟਰ ਨਾਲ ਵੀ ਆਈ ਆ?
ਨਹੀਂ ਆਈ।
ਉਹ ਤਾਂ ਕਹਿੰਦੇ ਅਸੀਂ ਹੈਲੀਕਾਪਟਰ ਨਾਲ ਸਿੱਟ ਰਹੇ ਹਾਂ।
ਨਹੀਂ, ਨਹੀਂ, ਨਹੀਂ ਆਈ, ਆਪਾਂ ਕਿਉਂ ਕੂੜ ਮਾਰੀਏ।
ਹਾਂ।
ਉਂਝੇ ਪੇ ਤੂੰ ਮੈਂ ਇਸ ਟਰਾਲੀਆਂ ਤੇ ਆਂਦੇ ਨੇ, ਖਾਣਾ ਖੂਣਾ ਦੇ ਜਾਂਦੇ ਆ।
ਜੀ।
ਹਾਂਜੀ।
ਮਤਲਬ ਇਹ ਲੋਕ ਹੀ ਸਿਰਫ ਸਹਾਇਤਾ ਕਰ ਰਹੇ, ਸਰਕਾਰ ਦੇ ਵੱਲੋਂ ਤਾਂ ਤੁਹਾਨੂੰ ਕੁਝ ਨਹੀਂ ਦਿੱਤਾ ਗਿਆ ਹੁਣ ਤੱਕ?
ਨਾ, ਨਾ।
ਜੀ, ਆਹ ਜਿਹੜੇ ਤੁਹਾਨੂੰ ਪੱਠੇ ਦੇ ਕੇ ਗਏ ਆ, ਸਰਕਾਰ ਨੇ ਦਿੱਤੇ ਆ ਕਿ ਲੋਕ ਦੇ ਕੇ ਗਏ?
ਪਿੰਡ ਦੇ ਜਿਹੜੇ ਜ਼ਿਮੀਂਦਾਰ ਉਹ ਦੇ ਗਏ ਆ।
ਜੀ।
ਹਾਂਜੀ।
ਕਿਵੇਂ ਹੁਣ ਫਿਰ ਕੀ ਲੱਗਦਾ ਵੀ ਅੱਜ ਤੁਹਾਡਾ ਕੋਈ ਵਾਹਣ ਵੀ ਸੀਗਾ? ਪਹਿਲਾਂ ਤਾਂ ਇਹ ਦੱਸੋ ਇੱਧਰ।
ਹਾਂਜੀ।
ਫਸਲ ਵੀ ਹੈਗੀ ਤੁਹਾਡੀ, ਜ਼ਮੀਨ ਵੀ ਹੈਗੀ ਆ?
ਹਾਂਜੀ, ਹੈਗੀ ਹੈ।
ਜ਼ਮੀਨ ਡੁੱਬ ਗਈ ਸਾਰੀ?
ਹਾਂਜੀ, ਸਾਰੀ ਡੁੱਬ ਗਈ।
ਕਿੰਨੀ ਪੈਲੀ ਸੀ ਤੁਹਾਡੇ ਕੋਲੇ?
ਸਾਡੇ ਕੋਲ ਹੈਗੀ ਸੀ 10 ਕਿੱਲੇ ਪੈਲੀ।
10 ਕਿੱਲੇ ਪੈਲੀ। ਪਿਛਲੀ ਵਾਰ ਵੀ ਜਦੋਂ ਹੜ੍ਹ ਆਏ ਆ 23 ਦੇ ਵਿੱਚ, ਕਿੰਨਾ ਕੁ ਨੁਕਸਾਨ ਹੋਇਆ ਸੀ ਉਦੋਂ?
ਉਦੋਂ ਵੀ ਬੜਾ ਹੀ ਹੋਇਆ ਸੀ ਸਾਰੇ ਪਿੰਡਾਂ ਦਾ।
ਜੀ, ਸਰਕਾਰ ਨੇ ਦਿੱਤਾ ਕੋਈ ਮੁਆਵਜ਼ਾ ਇਹਦਾ?
ਉਹ ਮਾੜਾ ਮੋਟਾ ਦੇ ਕੇ ਚਲੇ ਗਏ ਸੀ।
ਜੀ।
ਹਾਂਜੀ।
ਇੱਧਰ ਤੁਹਾਡੇ ਜੋ ਐਮਐਲਏ ਨੇ, ਉਹਨਾਂ ਨੇ ਆ ਕੇ ਦੁੱਖ ਤਕਲੀਫਾਂ ਸੁਣੀਆਂ ਤੁਹਾਡੀਆਂ?
ਕੋਈ ਨਹੀਂ ਉਹਨਾਂ ਸੁਣੀ।
ਜੀ।
ਹਾਂਜੀ।
ਇਸ ਟਾਈਮ ਵੱਧ ਜ਼ਰੂਰਤ ਕੀ ਆ ਤੁਹਾਨੂੰ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਸ ਟਾਈਮ?
ਸਾਨੂੰ ਭਈ ਕੋਈ ਖਰਚਾ ਦਿੱਤਾ ਜਾਵੇ। ਸਾਰੀ ਜਿਹੜੇ ਜਿਹੜੇ ਡੁੱਬੇ ਪਏ ਆ।
ਜੀ।
ਹਾਂਜੀ।
ਝੋਨਾ ਲਾਉਣ ਤੇ ਕਿੰਨਾ ਕੁ ਖਰਚਾ ਆ ਗਿਆ ਸੀ ਤੁਹਾਡਾ?
ਇਹ ਤੇ ਆ ਜਾਂਦਾ 40-40 ਹਜ਼ਾਰ, 50-50 ਹਜ਼ਾਰ।
ਜੀ।
ਹਾਂਜੀ।
ਜੀ, ਤਾਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਭਈ ਸਾਨੂੰ ਕੋਈ ਦੇਵਣ ਆ, ਭਈ ਆਪ ਦੇ ਜਿਹੜੇ ਡੁੱਬੇ ਹੋਏ ਆਵਦੇ ਬੱਚਿਆਂ ਬੁੱਚਿਆਂ ਨੂੰ ਪਾਲ ਲਈਏ।
ਜੀ।
ਹਾਂਜੀ।
ਜੀ, ਤੋ ਤਸਵੀਰਾਂ ਮੁਹਾਰ ਜਮਸ਼ੇਰ ਦੀਆਂ ਨੇ। ਘਰ ਤੁਸੀਂ ਦੇਖ ਸਕਦੇ ਹੋ ਕਿ ਬੰਨ੍ਹ ਆ ਜਿਹੜਾ ਉਹ ਲਾਇਆ ਹੋਇਆ, ਕਿਉਂਕਿ ਪਾਣੀ ਦਾ ਵਹਾਅ ਵੀ ਜ਼ਿਆਦਾ ਅੱਗੇ ਨਾਲੋਂ ਤੇ ਪਾਣੀ ਅੱਗੇ ਨਾਲੋਂ ਵੱਧ ਵੀ ਗਿਆ। ਤਾਂ ਲੋਕਾਂ ਨੇ ਆਪਣੇ ਘਰ ਬਚਾਉਣ ਦੇ ਲਈ ਬੰਨ੍ਹ ਲਾਏ ਹੋਏ ਆ, ਪਰ ਸਰਕਾਰ ਦੇ ਵੱਲੋਂ ਸਿਰਫ ਦਿਖਾਵਾ ਕੀਤਾ ਜਾ ਰਿਹਾ। ਲੋਕ ਆਪਣਾ ਪ੍ਰਬੰਧ ਆ ਜਿਹੜਾ ਉਹ ਆਪਣੇ ਹੀ ਤੌਰ ਤੇ ਕਰ ਰਹੇ ਆ। ਤਾਂ ਮਾਤਾ ਜੀ ਉਹਨਾਂ ਦਾ ਵੀ ਕਹਿਣਾ ਕਿ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਜਿਹੜੀ ਆ ਸਾਨੂੰ ਉਹ ਹਜੇ ਤੱਕ ਨਹੀਂ ਪ੍ਰੋਵਾਈਡ ਕਰਾਈ ਗਈ। ਲੋਕ ਹੀ ਆ ਜਿਹੜੇ ਉਹ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚੋਂ ਸਮਾਨ ਲਿਆ ਕੇ ਇਹਨਾਂ ਲੋਕਾਂ ਦੀ ਸਹਾਇਤਾ ਕਰਦੇ ਆ। ਧੰਨਵਾਦ।